ਬਰਨਾਲਾ ਤੋਂ ਵਿਧਾਇਕ ਦੀ ਸੀਟ ਖਾਲੀ ਹੋ ਚੁੱਕੀ ਹੈ, ਕਿਉਂਕਿ ਮੰਤਰੀ ਮੀਤ ਹੇਅਰ ਦੇ ਵੱਲੋਂ ਆਪਣੀ ਵਿਧਾਇਕੀ ਵਾਲੀ ਸੀਟ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਦੱਸ ਦਈਏ ਕਿ ਮੀਤ ਹੇਅਰ ਅ, ਦੋ ਵਾਰ ਇੱਥੋਂ ਵਿਧਾਇਕ ਰਹਿ ਚੁੱਕੇ ਨੇ। ਦੋ ਹਜ਼ਾਰ ਸਤਾਰਾਂ ਦੀ ਗੱਲ ਕਰੀਏ ਉਦੋਂ ਵੀ ਇਹ ਜਿੱਤੇ ਔਰ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਉਦੋਂ ਵੀ ਅ, ਵੱਡੀ ਲੀਡ ਦੇ ਨਾਲ ਜਿੱਤੇ। ਔਰ ਦੱਸ ਦਈਏ ਕਿ ਹੁਣ ਅ, ਜਿਮਨੀ ਚੋਣਾਂ ਕਦੋਂ ਹੋਣੀਆਂ ਨੇ ਬਰਨਾਲਾ ਦੀਆਂ, ਦੇਖਣਾ ਜ਼ਰੂਰ ਅਹਿਮ ਹੋਊਗਾ। ਤਾਂ ਫਿਲਹਾਲ ਦੀ ਜੋ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ ਕਿ ਮੀਤ ਹੇਅਰ ਦੇ ਵੱਲੋਂ ਆਪਣਾ ਅਸਤੀਫਾ ਸਪੀਕਰ ਕੁਲਤਾਰ ਸੰਧਵਾਂ ਨੂੰ ਸੌਂਪ ਦਿੱਤਾ ਗਿਆ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਤੇ ਭਰੋਸਾ ਜਤਾਇਆ ਗਿਆ ਸੀਗਾ ਤੇ ਸੰਗਰੂਰ ਦੀ ਸੀਟ ਲੜਾਈ ਗਈ ਸੀਗੀ, ਤਾਂ ਜਿੱਥੇ ਉਹ ਸੁਖਪਾਲ ਖਹਿਰਾ ਨੂੰ ਇੱਕ ਲੱਖ ਬਹੱਤਰ ਵੋਟਾਂ ਦੇ ਫਰਕ ਦੇ ਨਾਲ ਹਰਾ ਕੇ ਐਮਪੀ ਦੀ ਸੀਟ ਸੰਗਰੂਰ ਤੋਂ ਜਿੱਤ ਜਾਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਅ, ਜੇ ਗੱਲ ਕਰੀਏ ਤੇ ਜਿਮਨੀ ਚੋਣਾਂ ਜਦੋਂ ਹੋਈਆਂ ਸੀਗੀਆਂ ਤਾਂ ਸਿਮਰਜੀਤ ਮਾਨ ਉੱਥੇ ਅ, ਜਿੱਤੇ ਔਰ ਇਸ ਤੋਂ ਪਹਿਲਾਂ ਮੁੱਖ ਮੰਤਰੀ Bhagwant Mann ਜੋ ਨੇ ਉਹ ਪਹਿਲਾਂ ਅ, ਉੱਥੇ ਲਗਾਤਾਰ ਐਮਪੀ ਰਹਿ ਚੁੱਕੇ ਨੇ। ਤਾਂ ਹੁਣ ਮੀਤ ਹੇਅਰ ਸੰਗਰੂਰ ਤੋਂ ਐਮਪੀ ਰਹਿਣਗੇ। ਔਰ ਜੇ ਗੱਲ ਕੀਤੀ ਜਾਵੇ ਮੀਤ ਹੇਅਰ ਦੇ ਅਸਤੀਫੇ ਦੀ, ਤਾਂ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਸੌਂਪ ਦਿੱਤਾ ਗਿਆ ਹੈ। Punjab ਦੇ ਵਿੱਚ ਜਲਦੀ ਹੀ ਚਾਰ ਵਿਧਾਨ ਸਭਾ ਹਲਕਿਆਂ ਦੀ ਜਿਮਨੀ ਚੋਣ ਹੋ ਸਕਦੀ। ਦੱਸਣਯੋਗ ਹੈ ਕਿ ਮੀਤ ਹੇਅਰ Punjab ਦੇ ਵਿੱਚ ਵਿਧਾਨ ਸਭਾ ਹਲਕਾ ਬਰਨਾਲਾ ਤੋਂ ਲਗਾਤਾਰ ਦੋ ਵਾਰ ਵਿਧਾਇਕ ਚੁਣੇ ਜਾ ਚੁੱਕੇ ਨੇ। ਤਾਂ ਜਲੰਧਰ ਦੀ ਜਿਮਨੀ ਚੋਣ ਤਾਂ ਦਸ ਜੁਲਾਈ ਨੂੰ ਹੋ ਰਹੀ ਹੈ ਤੇ ਬਾਕੀਆਂ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਸਾਹਮਣੇ ਆ ਰਿਹਾ। ਜਲਦੀ ਹੋ ਸਕਦਾ ਹੈ ਕਿ ਇਹਨਾਂ ਜਿਮਨੀ ਚੋਣਾਂ ਬਾਰੇ ਵੀ ਕੋਈ ਤਰੀਕ ਚੋਣ ਕਮਿਸ਼ਨ ਸਾਂਝੀ ਕਰ ਦੇਵੇ।